ਬੇਦੀ ਸਾਹਿਬ, ਅੱਜ ਕੱਲ੍ਹ Congress 'ਚ ਪੂਰੇ ਸਰਗਰਮ ਹੋ, ਕਹਿੰਦੇ ਆਉਣ ਵਾਲੇ ਸਮੇਂ 'ਚ ਟਿਕਟ ਦੀ ਉਮੀਦ ਹੈ?
ਸਰਗਰਮ ਤੇ ਮੈਂ ਪਿਛਲੇ 32 ਸਾਲ ਤੋਂ Congress ਹਾਂ। ਮੈਂ ਯੂਥ Congress 93, 92 ਤੋਂ ਮੈਂ Congress, ਜਦੋਂ Congress ਦਾ ਕੋਈ ਝੰਡਾ ਨਹੀਂ ਸੀ ਚੱਕਦਾ, ਉਦੋਂ ਤੋਂ ਮੈਂ Congress
ਹੁਣ ਤਾਂ ਤੁਹਾਨੂੰ 20 25 ਸਾਲ ਹੋ ਗਏ Mohali ਦੀ ਸੇਵਾ ਕਰਦੇ।
ਮੈਂ ਹੁਣ ਬਤੌਰ ਕੌਂਸਲਰ ਮੈਨੂੰ 20 ਸਾਲ ਲਗਾਤਾਰ ਹੋ ਗਏ ਨੇ। ਅੱਜ ਮੈਂ ਬਤੌਰ DeputyMayor ਮੈਂ ਸਮਝਦਾ ਮੈਂ ਸੇਵਾ ਕਰ ਰਿਹਾ ਲੋਕਾਂ ਦੀ ਆ। ਬਾਕੀ ਜਿਹੜੀ ਗੱਲ ਰਹੀ ਹੈ ਤੁਸੀਂ ਟਿਕਟਾਂ ਟੁਕਟਾਂ ਦੀ, ਉਹ ਦੇਖੋ, ਉਹ ਸਭ ਪਾਰਟੀਆਂ ਦੇ ਫੈਸਲੇ ਨੇ। ਮੈਂ ਇੱਕ ਪਾਰਟੀ ਦਾ ਅਨੁਸ਼ਾਸਨ ਸਿਪਾਹੀ ਹਾਂ। ਪਾਰਟੀ ਲਈ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕਦੀ ਭੱਜਿਆ ਨਹੀਂ।
ਜੇ ਪਾਰਟੀ ਟਿਕਟ ਦਊਗੀ ਵੀ ਬੇਦੀ ਸਾਹਿਬ ਲੋ ਇਲੈਕਸ਼ਨ ਲੜੋ Mohali ਤੋਂ ਐਮਐਲਏ?
ਜੋ ਪਾਰਟੀ ਹੁਕਮ ਕਰੇਗੀ ਤਾਂ ਮੈਂ ਕੋਈ ਪਿੱਛੇ ਹਟਣ ਵਾਲਾ ਤੇ ਨਹੀਂ। ਤੁਹਾਡੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਪਰ ਉਹਦੇ ਲਈ ਸੇਵਾ ਕਰਾਂਗਾ ਉਹ ਤਾਂ ਇਸ ਤੋਂ ਵੱਧ ਜੋ ਪਰਮਾਤਮਾ ਦਾ ਆਸ਼ੀਰਵਾਦ। ਬਾਕੀ ਗੱਲ ਰਹੀ ਵੀ ਮੈਨੂੰ ਕਿਉਂਕਿ Mohali ਦੇ ਲੋਕ, ਮੈਨੂੰ ਸਮਝਦਾ ਵੀ ਮੈਨੂੰ Mohali ਦੇ ਲੋਕਾਂ ਦਾ ਬਹੁਤ ਪਿਆਰ ਮਿਲਦਾ, ਇਹ ਮੈਂ ਸਮਝਦਾ ਟਿਕਟਾਂ ਤੋਂ ਵੀ ਵੱਡਾ। ਅੱਜ ਮੈਂ ਜਿਸ ਫੇਸ ਵਿੱਚ ਮਰਜ਼ੀ ਚਲੇ ਜਾਵਾਂ, ਜਿਸ ਸ਼ਹਿਰ ਦੇ ਮਰਜ਼ੀ ਕੋਨੇ ਚਲੇ ਜਾਵਾਂ, ਲੋਕ ਮੈਨੂੰ ਪਿਆਰ ਕਰਦੇ ਆ, ਲੋਕ ਮੈਨੂੰ ਇੱਜ਼ਤ ਮਾਨ ਨਾਲ ਦੇਖਦੇ ਆ ਵੀ ਮੈਂ ਲੋਕਾਂ ਦੀ ਲੜਾਈ ਲੜਦਾ। ਅੱਜ Mohali ਦੇ ਮੈਂ ਇੰਨੇ ਹਾਈ ਕੋਰਟ ਕੋਲੋਂ ਪੈਸੇ ਖਰਚ ਕਰਕੇ ਜਾਣਾ, ਮੈਨੂੰ Mohali, ਮੈਨੂੰ ਤੇ ਟਿਕਟਾਂ ਟੁਕਟਾਂ ਦੀ ਚਲੋ ਪਤਾ ਨਹੀਂ ਮਿਲਣੀਆਂ ਕਿ ਨਹੀਂ ਮਿਲਣੀਆਂ, ਪਰ ਮੈਂ ਕੰਮ ਤੇ ਕਰ ਰਿਹਾ।